ਸਾਡੇ ਜਿਹੜੇ ਮਾਲਕ ਹੈ, ਉਹਨਾਂ ਕੋਲ ਕਾਲ ਆਈ ਉਹਨਾਂ ਦੀ ਤੇ ਉਦੋਂ ਆਇਡੈਂਟੀਫਾਈ ਹੋਇਆ ਬੰਦਾ ਇਹ ਰਾਜਸਥਾਨ ਦਾ, ਜੈਪੁਰ ਕੋਲ ਕੋਟਪੁਤਲੀ ਪਿੰਡ ਹੈਗਾ ਕੋਈ, ਉੱਥੋਂ ਦਾ ਰਹਿਣ ਵਾਲਾ ਹੈ ਔਰ ਸਬਜ਼ੀ ਦਾ ਕੰਮ ਕਰਦਾ ਹੈ।
ਅੱਛਾ, ਉਹ ਜਦੋਂ ਨਹੀਂ ਲੱਭ ਰਿਹਾ ਸੀ, ਫਿਰ ਤੁਸੀਂ ਟਰਾਈ ਕੀਤਾ, ਪੁੱਛਿਆ ਜਾਂ ਖੁਦ ਉਹਨੇ?
ਟਰਾਈ ਤਾਂ ਕਰ ਹੀ ਰਹੇ ਸੀ, ਸਾਡੇ ਬੰਦੇ ਸਾਰੇ ਲੱਗੇ ਹੋਏ ਸੀ ਬਾਹਰ। ਸਾਨੂੰ ਐਸ ਵੀ ਲੋਕਲ ਬਠਿੰਡਾ ਵਿਕੀ ਹੋਏਗੀ ਟਿਕਟ, ਤੇ ਜਿੱਦਾਂ ਹੀ ਕੋਈ ਮਿਲਾਨ ਆ ਰਿਹਾ ਸੀ, ਸਭ ਦੇ ਨੰਬਰ ਧਿਆਨ ਨਾਲ ਚੈੱਕ ਕਰ ਰਹੇ ਸੀ। ਚਾਰ ਪੰਜ ਮੁੰਡਿਆਂ ਦੀ ਡਿਊਟੀ ਲਗਾ ਰੱਖੀ ਸੀ ਅਸੀਂ।
ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਸਰਕਾਰ ਦੇ 11 ਕਰੋੜ ਦੇ ਬੰਪਰ ਦੇ ਵਿਜੇਤਾ ਦੀ ਆਖਰਕਾਰ ਪਛਾਣ ਹੋ ਗਈ ਹੈ। ਇਹ ਬੰਪਰ ਜਿੱਤਣ ਵਾਲਾ ਰਾਜਸਥਾਨ ਦਾ ਰਹਿਣ ਵਾਲਾ ਹੈ, ਜੈਪੁਰ ਦਾ ਕਠਪੁਤਲੀ ਪਿੰਡ ਦਾ ਹੈ। ਤਾਂ ਇਸ ਕਾਊਂਟਰ ਦੇ ਉੱਤੇ ਤੁਹਾਨੂੰ ਤਸਵੀਰ ਦਿਖਾ ਦਿੰਦੇ, ਇੱਥੋਂ ਹੀ ਟਿਕਟ ਵਿਕਿਆ ਸੀ। ਆਖਰਕਾਰ ਸਸਪੈਂਸ ਜਿਹੜਾ ਸੀਗਾ ਬਰਕਰਾਰ ਰਿਹਾ ਵੀ ਆਖਰਕਾਰ ਉਹ ਟਿਕਟ ਜਿੱਤਣ ਵਾਲਾ ਸ਼ਖਸ ਕੌਣ ਸੀ। ਪਰ ਹੁਣ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ, ਇਸ ਰਤਨ ਲਾਟਰੀ ਏਜੰਸੀ ਬਠਿੰਡਾ ਤੋਂ ਜਿਹੜਾ ਟਿਕਟ ਸੇਲ ਹੋਇਆ ਸੀ, ਉਹ ਟਿਕਟ ਸੇਲ ਹੋਇਆ ਸੀ ਜੈਪੁਰ ਦੇ ਸ਼ਖਸ ਦੇ ਨੇ ਟਿਕਟ ਖਰੀਦਾ ਸੀ, ਜਿਹਦਾ ਨਾਮ ਅਮਿਤ ਸਹਿਰਾ ਨਾਮ ਆ ਉਹਦਾ, ਕਠਪੁਤਲੀ ਪਿੰਡ ਦਾ ਰਹਿਣ ਵਾਲਾ ਹੈ, ਜੈਪੁਰ ਦਾ, ਰਾਜਸਥਾਨ ਦਾ ਹੈ। ਤਾਂ ਫਿਲਹਾਲ ਉਹਦੀ ਜਾਣਕਾਰੀ ਮਿਲਣ ਤੋਂ ਬਾਅਦ ਉਹ ਚੰਡੀਗੜ੍ਹ ਆਫਿਸ ਦੇ ਵਿੱਚ ਗਿਆ ਡਾਕੂਮੈਂਟ ਜਮ੍ਹਾਂ ਕਰਨ ਵਾਸਤੇ। ਸਾਡੇ ਨਾਲ ਰਾਜੇਸ਼ ਕੁਮਾਰ ਜੀ ਨੇ, ਰਤਨ ਲਾਟਰੀ ਦੇ ਜਿਹੜੇ ਇੱਥੋਂ ਓਨਰ ਨੇ, ਉਹ ਹੈ ਨਹੀਂ ਫਿਲਹਾਲ, ਤਾਂ ਇਸ ਕਰਕੇ ਰਾਜੇਸ਼ ਜੀ ਨਾਲ ਗੱਲ ਕਰਦੇ ਹਾਂ। ਰਾਜੇਸ਼ ਜੀ, ਬੜਾ ਸਸਪੈਂਸ ਸੀ ਵੀ ਬੰਦਾ ਕੌਣ ਹੈ, ਪਤਾ ਨਹੀਂ ਬਠਿੰਡੇ ਦਾ, ਬਾਹਰ ਦਾ, ਟਿਕਟ ਇੱਥੋਂ ਹੀ ਨਿਕਲਿਆ ਸੀਗਾ।
ਹਾਂਜੀ।
ਇਹ ਕਿਵੇਂ ਪਤਾ ਲੱਗਿਆ ਜਿਹਦਾ?
ਸਰ, ਉਹ ਸਾਡੇ ਜਿਹੜੇ ਮਾਲਕ ਹੈ, ਉਹਨਾਂ ਕੋਲ ਕਾਲ ਆਈ ਉਹਨਾਂ ਦੀ ਤੇ ਉਦੋਂ ਆਇਡੈਂਟੀਫਾਈ ਹੋਇਆ ਬੰਦਾ ਇਹ ਰਾਜਸਥਾਨ ਦਾ, ਜੈਪੁਰ ਕੋਲ ਕੋਟਪੁਤਲੀ ਪਿੰਡ ਹੈਗਾ ਕੋਈ, ਉੱਥੋਂ ਦਾ ਰਹਿਣ ਵਾਲਾ ਹੈ ਔਰ ਸਬਜ਼ੀ ਦਾ ਕੰਮ ਕਰਦਾ ਹੈ। ਉਹਨੂੰ ਨਿਕਲਿਆ, ਉਹ ਅੱਜ ਗਏ ਹੋਏ ਨੇ ਚੰਡੀਗੜ੍ਹ ਟਿਕਟ ਡਿਪੋਜ਼ਿਟ ਕਰਵਾਉਣ ਤੇ ਸ਼ਾਮ ਨੂੰ ਆਪਣੇ ਕੋਲ ਇੱਥੇ ਆਉਣਗੇ।
ਕਹਿੰਦੇ 42 ਕਰੋੜਪਤੀ ਪਹਿਲਾਂ ਬਣ ਚੁੱਕੇ ਆ, 43ਵਾਂ ਵੀ
ਹਾਂਜੀ, 42 ਬਣ ਗਏ, 43ਵਾਂ ਕਰੋੜਪਤੀ ਹੈ ਜੀ ਇਹ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਜੈਕਪੋਟ 11 ਕਰੋੜ ਦਾ Diwali Bumper ਤੇ ਖੁੱਲਿਆ ਸੀ ਉਹਦਾ।
ਅੱਛਾ, ਇਹ ਪਹਿਲਾਂ ਹੀ ਜਿਹੜਾ ਡਰਾਅ ਵੀ ਪਹਿਲਾ ਵਾਰੀ ਸੀਗਾ ਇਹ ਇੰਨਾ ਵੱਡਾ?
ਪਹਿਲੀ ਵਾਰ, ਫਸਟ ਟਾਈਮ ਐਡਾ ਵੱਡਾ ਜੈਕਪੋਟ ਪੰਜਾਬ ਗਵਰਨਮੈਂਟ ਨੇ ਕੱਢਿਆ 11 ਕਰੋੜ।
ਅੱਛਾ, ਉਹ ਜਦੋਂ ਨਹੀਂ ਲੱਭ ਰਿਹਾ ਸੀ, ਫਿਰ ਤੁਸੀਂ ਟਰਾਈ ਕੀਤਾ, ਪੁੱਛਿਆ ਜਾਂ ਖੁਦ ਉਹਨੇ?
ਟਰਾਈ ਤਾਂ ਕਰ ਹੀ ਰਹੇ ਸੀ, ਸਾਡੇ ਬੰਦੇ ਸਾਰੇ ਲੱਗੇ ਹੋਏ ਸੀ ਬਾਹਰ। ਸਾਨੂੰ ਐਸ ਵੀ ਲੋਕਲ ਬਠਿੰਡਾ ਵਿਕੀ ਹੋਏਗੀ ਟਿਕਟ, ਤੇ ਜਿੱਦਾਂ ਹੀ ਕੋਈ ਮਿਲਾਨ ਆ ਰਿਹਾ ਸੀ, ਸਭ ਦੇ ਨੰਬਰ ਧਿਆਨ ਨਾਲ ਚੈੱਕ ਕਰ ਰਹੇ ਸੀ। ਚਾਰ ਪੰਜ ਮੁੰਡਿਆਂ ਦੀ ਡਿਊਟੀ ਲਗਾ ਰੱਖੀ ਸੀ ਅਸੀਂ।
ਪਰ ਇੱਕ ਸਸਪੈਂਸ ਬੜਾ ਬਰਕਰਾਰ ਸੀ ਵੀ ਕੌਣ ਆ ਬੰਦਾ, ਕਿੱਥੋਂ ਦਾ ਹੈ, ਬਠਿੰਡੇ ਦਾ ਹੈ, ਕਿੱਥੋਂ ਦਾ।
ਹਾਂਜੀ, ਹਾਂ,
ਬੜੀਆਂ ਗੱਲਾਂ ਬਹੁਤ ਚੱਲ ਰਹੀਆਂ ਬਾਜ਼ਾਰ 'ਚ ਵੀ ਟਿਕਟ ਨਿਕਲੀ ਵੀ ਹੈ, ਨਹੀਂ ਨਿਕਲੀ।
ਬਹੁਤ ਚੱਲ ਰਹੀਆਂ ਸੀਗੀਆਂ, ਬਹੁਤ ਜ਼ਿਆਦਾ ਚੱਲ ਰਹੀਆਂ ਸੀ, ਪਰ ਹੁਣ ਮਤਲਬ ਆਖਿਰਕਾਰ ਪਤਾ ਲੱਗ ਹੀ ਗਿਆ ਵੀ ਕੌਣ ਹੈ।
ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੁਬਾਰੇ ਦੱਸ ਦਿਓ ਕਿੱਥੋਂ ਦਾ ਬੰਦਾ ਹੈ।
ਸਰ, ਰਾਜਸਥਾਨ ਦੇ ਆਪਣਾ ਜੈਪੁਰ ਜ਼ਿਲ੍ਹੇ ਦੇ ਵਿੱਚ ਕੋਟਪੁਤਲੀ ਪਿੰਡ ਹੈ ਜੀ, ਉੱਥੋਂ ਦਾ ਬੰਦਾ ਹੈ ਜੀ। ਆਪਣਾ ਅਮਿਤ ਸਹਿਰਾ ਨਾਮ ਹੈ ਉਹਦਾ, ਸਬਜ਼ੀ ਦਾ ਕੰਮ ਕਰਦਾ।
ਤੇ ਉਹ ਕਦੋਂ ਤੱਕ ਉਹ ਬਠਿੰਡਾ ਪਹੁੰਚ ਸਕਦਾ?
ਸ਼ਾਮ ਤੱਕ ਹੈ ਜੀ। ਦੇਖੋ, ਮੇਰੇ ਕੋਲ ਜਿੱਦਾਂ ਇੰਟੀਮੇਸ਼ਨ ਲੱਗਦੀ ਹੈ, ਮੈਂ ਤੁਹਾਨੂੰ ਦੱਸ ਦਾਂਗਾ ਜੀ।
ਤੇ ਹੁਣ ਜਿਹੜੇ ਪ੍ਰੋਪਰਾਈਟਰ ਨੇ, ਮਾਲਕ ਨੇ, ਉਹ ਵੀ ਗਏ ਹੋਏ?
ਉਹ ਵੀ ਗਏ ਹੋਏ ਨੇ ਜੀ ਨਾਲ ਹੀ।
ਨਾਲ ਗਏ।
ਉਮੇਸ਼ ਜੀ।
ਤਾਂ ਬਿਲਕੁਲ ਇਹ ਰਜੇਸ਼ ਕੁਮਾਰ ਨੇ ਜਿਹੜੇ ਇੱਥੋਂ ਦੇ EMPLOYEE ਨੇ, ਤਾਂ ਇਹਨਾਂ ਦਾ ਕਹਿਣਾ ਕਿ ਜਿਹੜਾ ਲਾਟਰੀ ਵਿਜੇਤਾ ਸੀਗਾ 11 ਕਰੋੜ ਪੰਜਾਬ ਸਰਕਾਰ ਦਾ ਦੀਵਾਲੀ ਬੰਪਰ, ਜਿਹੜਾ ਹੁਣ ਤੱਕ ਦਾ ਸਭ ਤੋਂ ਵੱਡਾ ਤੇ ਪਹਿਲਾ ਇਨਾਮ ਸੀਗਾ ਜਿਹੜਾ ਨਿਕਲਿਆ ਸੀ, ਪਰ ਉਸ ਜਿਹਨੇ ਜਿੱਤਣ ਵਾਲੇ ਦਾ ਨਹੀਂ ਪਤਾ ਲੱਗ ਰਿਹਾ ਸੀ, ਪਰ ਜਾਣਕਾਰੀ ਮਿਲ ਚੁੱਕੀ ਹੈ। ਜੈਪੁਰ ਦੇ ਕੋਟਪੁਤਲੀ ਪਿੰਡ ਦਾ ਰਹਿਣ ਵਾਲਾ ਹੈਗਾ ਉਹ ਸ਼ਖਸ, ਸਬਜ਼ੀ ਦੀ ਰੇਹੜੀ ਲਾਉਂਦਾ ਹੈ, ਤਾਂ ਉਸ ਦਾ ਇਹ ਜੈਕਪਾਟ ਨਿਕਲਿਆ। ਬਠਿੰਡਾ ਦੇ ਰਤਨ ਲਾਟਰੀ ਤੋਂ ਟਿਕਟ ਵਿਕੀ ਸੀ, ਤਾਂ ਉਸ ਤੋਂ ਬਾਅਦ ਹੀ ਇਹਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ ਵੀ ਆਖਰਕਾਰ ਟਿਕਟ ਜਿਹੜੇ ਬੰਦੇ ਦੀ ਨਿਕਲੀ ਹੈ, ਜਿਹਦਾ ਨੰਬਰ ਨਿਕਲਿਆ, ਜਿਹਦਾ 11 ਕਰੋੜ ਬੰਪਰ ਨਿਕਲਿਆ, ਉਹ ਹੈ ਕੌਣ ਤੇ ਕਿੱਥੋਂ ਦਾ ਹੈ। ਤਾਂ ਇੱਕ ਵੱਡੀ ਖੁਸ਼ਖਬਰੀ ਇਹ ਵੀ ਹੈ ਕਿ ਉਸ ਬੰਦੇ ਦਾ ਪਤਾ ਲੱਗ ਚੁੱਕਿਆ। ਰਾਜਸਥਾਨ ਦੇ ਜੈਪੁਰ ਦਾ ਕੋਟਪੁਤਲੀ ਦਾ ਸਬਜ਼ੀ ਦੀ ਰੇਹੜੀ ਲਾਉਣ ਵਾਲਾ ਅਮਿਤ ਸਹਿਰਾ ਹੈ, ਜਿਹਦਾ ਇਹ 11 ਕਰੋੜ ਦਾ ਬੰਪਰ ਉਸ ਦੀ ਝੋਲੀ ਪਿਆ। ਤਾਂ ਜਿੱਥੇ ਲਾਟਰੀ ਵਿਕਰੇਤਾ ਖੁਸ਼ ਹੈ, ਉੱਥੇ ਉਸ ਪਰਿਵਾਰ ਨਾਲ ਵੀ ਗੱਲ ਕਰਾਂਗੇ, ਕਿਉਂਕਿ ਸ਼ਾਮ ਨੂੰ ਉਹ ਪਰਿਵਾਰ ਜਿਹੜਾ ਬਠਿੰਡਾ ਪਹੁੰਚ ਰਿਹਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।